Good morning everyone. Hope you all are well at home. ਬੱਚੇ, ਕੱਲ੍ਹ ਅਸੀਂ ਪਾਠ 10 ਕੀਤਾ ਸੀ, ਵਹਿਮ ਭਰਮ। ਠੀਕ ਹੈ, ਕਿ ਸਾਨੂੰ ਜਿਹੜੇ ਹੈ ਇਸ ਪਾਠ ਵਿੱਚ ਸਾਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਵਹਿਮ ਭਰਮ ਜਿਹੜੇ ਹੈ ਮਨੁੱਖ ਦੇ ਵਿਕਾਸ ਵਿੱਚ ਰੁਕਾਵਟ ਪਾਉਂਦੇ ਨੇ। ਇਹਨਾਂ 'ਤੇ ਵਿਸ਼ਵਾਸ ਨਾ ਕਰਕੇ ਸਾਨੂੰ ਵਿਗਿਆਨਿਕ ਸੋਚ ਨੂੰ ਅਪਣਾਉਣਾ ਚਾਹੀਦਾ ਹੈ। ਇਹ ਫੋਕੇ ਕਰਮਕਾਂਡ ਸਾਡੇ ਅੰਧ ਵਿਸ਼ਵਾਸੀ ਲੋਕ ਜਾਂ ਅਨਪੜ੍ਹ ਲੋਕਾਂ ਦੇ ਮਨਾਂ ਦੇ ਵਹਿਮ ਹੁੰਦੇ ਨੇ, ਇਹਨਾਂ ਤੋਂ ਉੱਪਰ ਹੋਰ ਕੁਝ ਵੀ ਨਹੀਂ ਹੁੰਦਾ। ਸੋ ਸਾਨੂੰ ਇਹਨਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਵਿਗਿਆਨਿਕ ਸੋਚ ਨੂੰ ਅਪਣਾਉਣਾ ਚਾਹੀਦਾ ਅਤੇ ਲੋਕਾਂ ਨੂੰ ਵੀ ਇਹਨਾਂ ਵਹਿਮ ਭਰਮਾਂ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਨੈਕਸਟ ਚੈਪਟਰ ਅੱਜ ਅਸੀਂ ਪੜ੍ਹਾਂਗੇ ਪਾਠ 11, ਲੋਹੜੀ ਦਾ ਤਿਉਹਾਰ। ਬੇਟੇ, ਇਹ ਕਵਿਤਾ ਜਿਹੜੀ ਹੈ, ਇਸ ਕਵਿਤਾ ਦੇ ਵਿੱਚ ਸਾਨੂੰ ਜਿਹੜਾ ਹੈ ਲੋਹੜੀ ਦੇ ਤਿਉਹਾਰ ਬਾਰੇ ਦੱਸਿਆ ਗਿਆ ਹੈ ਕਿ ਲੋਹੜੀ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ। ਹੁਣ ਦੇਖੋ, ਲੋਹੜੀ ਆਉਣ ਵਾਲੀ ਹੈ, ਸਾਡੇ ਅਸਲ ਜੀਵਨ ਨਾਲ ਸੰਬੰਧਿਤ ਇਹ ਤਿਉਹਾਰ ਹੈ ਕਿ ਅਸੀਂ ਲੋਹੜੀ ਨੂੰ ਕਿਵੇਂ ਮਨਾਉਂਦੇ ਹਾਂ ਅਤੇ ਕਿਉਂ ਮਨਾਉਂਦੇ ਹਾਂ। ਕਿਉਂ ਮਨਾਉਂਦੇ ਤੇ ਆਪਾਂ ਹੁਣੇ ਲੋਹੜੀ ਦਾ ਲੇਖ ਵੀ ਕੀਤਾ, ਠੀਕ ਆ, ਕਿ ਕਿਉਂ ਮਨਾਉਂਦੇ ਹਾਂ ਅਸੀਂ ਸਾਰਿਆਂ ਨੇ ਲੋਹੜੀ ਬਾਰੇ। ਸਾਨੂੰ ਬੇਸਿਕਲੀ ਮੇਨ ਕਾਰਨ ਕੀ ਹੈ ਲੋਹੜੀ ਮਨਾਉਣ ਦਾ? ਕਿ ਜਿਹੜੀਆਂ ਸੀ, ਮੈਂ ਚਲੋ ਤੁਹਾਨੂੰ ਥੋੜ੍ਹਾ ਕਾਰਨ ਦੱਸ ਦਿੰਦੀ ਕਿ ਅਸੀਂ ਕਿਉਂ ਮਨਾਉਂਦੇ ਹਾਂ। ਕਿ ਬ੍ਰਾਹਮਣ ਪਰਿਵਾਰ ਦੀਆਂ ਜਿਹੜੀਆਂ ਸੀਗੀਆਂ ਦੋ ਕੁੜੀਆਂ ਸੀ, ਸੁੰਦਰੀ ਅਤੇ ਮੁੰਦਰੀ, ਅਤੇ ਦੁੱਲਾ ਭੱਟੀ ਜਿਹੜਾ ਸੀ ਡਾਕੂ ਸੀ, ਗਰੀਬਾਂ ਦਾ ਬੜਾ ਹੀ ਹਮਦਰਦ ਸੀ, ਉਹ ਗਰੀਬਾਂ ਦਾ ਬਹੁਤ ਮਦਦ ਕਰਦਾ ਸੀ ਗਰੀਬਾਂ ਦੀ। ਅਤੇ ਉਹ ਕੁੜੀਆਂ ਦਾ ਜਿੱਥੇ ਰਿਸ਼ਤਾ ਹੋਇਆ ਸੀ, ਪਿੰਡ ਦਾ ਹਾਕਮ ਉਹਨੇ ਰਿਸ਼ਤਾ ਉੱਥੋਂ ਤੁੜਵਾ ਦਿੱਤਾ ਸੀ ਅਤੇ ਮੁੰਡੇ ਵਾਲੇ ਡਰਦੇ ਸੀ, ਉਹਨਾਂ ਮੁੰਡੇ ਵਾਲਿਆਂ ਨੇ ਡਰਦਿਆਂ ਨੇ ਰਿਸ਼ਤਾ ਤੋੜ ਦਿੱਤਾ ਸੀ। ਅਤੇ ਜਦੋਂ ਇਹ ਗੱਲ ਦੁੱਲਾ ਭੱਟੀ ਨੂੰ ਪਤਾ ਲੱਗਦੀ ਹੈ ਤਾਂ ਉਹ ਬ੍ਰਾਹਮਣ ਨੂੰ ਆਖਦਾ ਕਿ ਤੁਸੀਂ ਚਿੰਤਾ ਨਾ ਕਰੋ, ਆਪਣੀਆਂ ਕੁੜੀਆਂ ਨੂੰ ਇੱਥੇ ਲੈ ਕੇ ਆਓ, ਮੈਂ ਆਪਣੀ ਨਿਗਰਾਨੀ 'ਚ ਵਿਆਹ ਕਰਾਵਾਂਗਾ ਉਹਨਾਂ ਦਾ। ਦੂਜੇ ਪਾਸੇ ਉਹ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਵੀ ਜਿਹੜਾ ਸੱਦਾ ਭੇਜ ਦਿੰਦਾ ਅਤੇ ਉਹ ਆਪਣੀ ਨਿਗਰਾਨੀ 'ਚ ਉਹਨਾਂ ਦੋਨਾਂ ਕੁੜੀਆਂ ਦਾ ਵਿਆਹ ਕਰਵਾਉਂਦਾ। ਅਤੇ ਉਸ ਵੇਲੇ ਉਹ ਸ਼ਗਨ ਦੇ ਰੂਪ 'ਚ ਉਹਦੇ ਕੋਲ ਦੇਣ ਲਈ ਤਾਂ ਕੁਛ ਨਹੀਂ ਹੁੰਦਾ, ਪਰ ਉਹ ਕੁੜੀਆਂ ਦਾ ਧਰਮ ਦਾ ਭਰਾ ਬਣ ਕੇ ਜੰਗਲ 'ਚ ਵਿਆਹ ਕਰਾਉਂਦਾ ਅਤੇ ਸ਼ੱਕਰ ਉਹਨਾਂ ਦੀ ਝੋਲੀ ਦੇ ਵਿੱਚ ਪਾਉਂਦਾ। ਠੀਕ ਹੈ। ਸੋ ਲੋਹੜੀ ਜਿਹੜੀ ਹੈ ਉਹ ਜਿਹੜਾ ਉਦੋਂ ਤੋਂ ਲੋਹੜੀ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ। ਲੋਹੜੀ ਨੂੰ ਜਿਹੜਾ ਹੈ ਲੋਕ ਬਾਲਦੇ ਨੇ, ਠੀਕ ਹੈ, ਧੂਣੀ ਬਾਲਦੇ ਨੇ ਲੋਹੜੀ ਵਾਲੇ ਦਿਨ। ਲੋਕ ਜਿਹੜਾ ਹੈਗਾ ਘਰ ਘਰ ਮਠਿਆਈਆਂ, ਤੋਹਫੇ ਵੰਡਦੇ ਨੇ। ਜਿਨ੍ਹਾਂ ਦੇ ਘਰ ਬੱਚਾ ਹੋਇਆ ਹੁੰਦਾ, ਵਿਆਹ ਹੋਇਆ ਹੁੰਦਾ, ਉਹਨਾਂ ਦੇ ਘਰ 'ਤੇ ਖਾਸ ਤੌਰ 'ਤੇ ਲੋਹੜੀ ਮਨਾਈ ਜਾਂਦੀ ਹੈ। ਸੋ ਇਹ ਕਵਿਤਾ ਦੇ ਵਿੱਚ ਸਾਨੂੰ ਲੋਹੜੀ ਦੇ ਤਿਉਹਾਰ ਬਾਰੇ ਦੱਸਿਆ ਗਿਆ ਕਿ ਲੋਹੜੀ ਬੱਚੇ ਕਿਵੇਂ ਕਿਵੇਂ ਮਨਾਉਂਦੇ ਨੇ ਅਤੇ ਘਰਾਂ ਦੇ ਵਿੱਚ ਉੱਦਣ ਕੀ ਕੁਛ ਕੀਤਾ ਜਾਂਦਾ। ਸੋ ਸਭ ਤੋਂ ਪਹਿਲੇ ਪੇਜ ਨੰਬਰ, ਪੰਜਾਬੀ ਪਾਠ ਪੁਸਤਕ ਦਾ ਪੇਜ ਨੰਬਰ 82 ਕੱਢੋ। ਠੀਕ ਹੈ, ਟੇਕ ਆਊਟ ਪੰਜਾਬੀ ਪਾਠ ਪੁਸਤਕ ਪੇਜ ਨੰਬਰ 82। ਆਪਣੀਆਂ ਕਲਾਸ ਵਰਕ ਕਾਪੀਜ਼ ਵੀ ਕੱਢੋ, ਲਿਖੋ ਮਿਤੀ 10 ਜਨਵਰੀ 2026, ਦਿਨ ਸ਼ਨੀਵਾਰ, ਦਿਨ ਸ਼ਨੀਵਾਰ।
ਪਾਠ 11, ਲੋਹੜੀ ਦਾ ਤਿਉਹਾਰ। ਲੋਹੜੀ ਦਾ ਤਿਉਹਾਰ। ਠੀਕ ਹੈ, ਸਭ ਤੋਂ ਪਹਿਲਾਂ ਬੇਟਾ ਅਸੀਂ ਇਹਦੇ ਸ਼ਬਦ ਅਰਥ ਕਰਾਂਗੇ। ਸ਼ਬਦ ਅਰਥ: ਮਨ ਨੂੰ ਭਾਇਆ, ਮਨ ਨੂੰ ਭਾਇਆ, ਮਨ ਨੂੰ ਚੰਗਾ ਲੱਗਾ, ਮਨ ਨੂੰ ਚੰਗਾ ਲੱਗਾ। ਨੰਬਰ 2, ਧੂਣੀ, ਲੱਕੜਾਂ ਚਿਣ ਕੇ ਬਾਲੀ ਗਈ ਅੱਗ। ਅਸੀਂ ਭੁੱਗਾ ਬਾਲਦੇ ਹਾਂ ਨਾ ਰਾਤ ਵੇਲੇ। ਧੂਣੀ, ਲੱਕੜਾਂ ਚਿਣ ਕੇ ਬਾਲੀ ਗਈ ਅੱਗ, ਬਾਲੀ ਗਈ ਅੱਗ। ਸ਼ੋਰ, ਸ਼ੋਰ, ਰੌਲਾ, ਸ਼ੋਰ, ਰੌਲਾ। ਡੰਝਾਂ ਲਾਉਣੀਆਂ, ਖੁੱਲ੍ਹ ਕੇ ਖਾਣਾ ਪੀਣਾ। ਡੰਝਾਂ ਲਾਉਣੀਆਂ, ਖੁੱਲ੍ਹ ਕੇ, ਖੁੱਲ੍ਹ ਕੇ ਖਾਣਾ ਪੀਣਾ। ਯੈਸ। ਨੈਕਸਟ, ਲੁਤਫ਼, ਆਨੰਦ, ਮਜ਼ਾ। ਨੰਬਰ 6, ਮਨ ਪਰਚਾਇਆ, ਮਨ ਖੁਸ਼ ਕੀਤਾ। ਮਨ ਪਰਚਾਇਆ, ਮਨ ਪਰਚਾਇਆ, ਮਨ ਖੁਸ਼ ਕੀਤਾ, ਮਨ ਖੁਸ਼ ਕੀਤਾ। ਨੰਬਰ 7, ਅਮੁੱਲਾ, ਜਿਸ ਦੀ ਕੀਮਤ ਨਹੀਂ ਲਗਾਈ ਜਾ ਸਕਦੀ। ਅਮੁੱਲਾ, ਜਿਸ ਦੀ ਕੀਮਤ ਨਹੀਂ ਲਗਾਈ ਜਾ ਸਕਦੀ, ਜਿਸ ਦੀ ਕੀਮਤ ਨਹੀਂ ਲਗਾਈ ਜਾ ਸਕਦੀ, ਨਹੀਂ ਲਗਾਈ ਜਾ ਸਕਦੀ।
ਨੰਬਰ 8, ਵਿਰਸਾ, ਧਰੋਹਰ ਜਾਂ ਜਾਇਦਾਦ। ਦੋਨਾਂ ਚੋਂ ਬੇਟਾ ਇੱਕ ਲਿਖ ਸਕਦੇ ਹੋ। ਵਿਰਸਾ, ਧਰੋਹਰ ਜਾਂ ਜਾਇਦਾਦ, ਦੋਨਾਂ ਚੋਂ ਇੱਕ ਲਿਖ ਸਕਦੇ ਹੋ, ਠੀਕ ਹੈ ਤੁਸੀਂ? ਯੈਸ। ਨੈਕਸਟ ਬੇਟਾ ਦੇਖੋ, ਪਹਿਲਾਂ ਇਹਨੂੰ ਰਿਪੀਟ ਕਰਾਂਗੇ ਇੱਕ ਵਾਰੀ ਸ਼ਬਦ ਅਰਥ। ਮਨ ਨੂੰ ਭਾਇਆ, ਮਨ ਨੂੰ ਚੰਗਾ ਲੱਗਾ। ਧੂਣੀ, ਲੱਕੜਾਂ ਚਿਣ ਕੇ ਬਾਲੀ ਗਈ ਅੱਗ। ਸ਼ੋਰ, ਰੌਲਾ। ਡੰਜਾਂ ਲਾਉਣੀਆਂ, ਖੁੱਲ੍ਹ ਕੇ ਖਾਣਾ ਪੀਣਾ। ਲੁਤਫ਼, ਆਨੰਦ ਜਾਂ ਮਜ਼ਾ। ਮਨ ਪਰਚਾਇਆ, ਮਨ ਖੁਸ਼ ਕੀਤਾ। ਅਮੁੱਲਾ, ਜਿਸ ਦੀ ਕੀਮਤ ਨਹੀਂ ਲਗਾਈ ਜਾ ਸਕਦੀ। ਵਿਰਸਾ, ਧਰੋਹਰ ਜਾਂ ਜਾਇਦਾਦ। ਯੈਸ। ਹੁਣ ਬੇਟਾ ਅਸੀਂ ਪ੍ਰਸ਼ਨ ਉੱਤਰ ਡਿਸਕਸ ਕਰਾਂਗੇ। ਫਸਟ ਪ੍ਰਸ਼ਨ ਦੇਖੋ, ਲੋਹੜੀ ਕਿਸ ਦੇਸੀ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ? ਲੋਹੜੀ ਕਿਸ ਦੇਸੀ ਮਹੀਨੇ ਦੇ, ਕਿਸ ਦੇਸੀ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ? ਲੋਹੜੀ ਕਿਸ ਦੇਸੀ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ? ਲੋਹੜੀ ਪੋਹ ਦੇ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ, ਕਿਉਂਕਿ ਤੁਸੀਂ ਦੇਖੋ ਨਾ, ਅੱਗੇ ਫਿਰ ਮਾਘੀ ਦਾ ਦਿਨ ਆ ਜਾਂਦਾ ਤੇ ਮਾਘੀ ਮਾਘ ਦਾ ਮਹੀਨਾ ਸ਼ੁਰੂ ਹੋ ਜਾਂਦਾ। ਸੋ ਪੋਹ ਦੇ ਅਖੀਰਲੇ ਦਿਨ ਜਿਹੜੀ ਹੈ, ਲੋਹੜੀ ਕਿਸ ਦੇਸੀ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ? ਲੋਹੜੀ ਪੋਹ ਦੇ ਮਹੀਨੇ ਦੇ ਅਖੀਰ ਵਿੱਚ ਆਉਂਦੀ ਹੈ। ਹਾਂ, ਲੋਹੜੀ ਦਾ ਤਿਉਹਾਰ ਹਰ ਸਾਲ ਕਿੰਨੀ ਤਰੀਕ ਨੂੰ ਆਉਂਦਾ ਹੈ? ਲੋਹੜੀ ਦਾ ਤਿਉਹਾਰ, ਲੋਹੜੀ ਦਾ ਤਿਉਹਾਰ ਹਰ ਸਾਲ, ਹਰ ਸਾਲ ਕਿੰਨੀ ਤਰੀਕ ਨੂੰ ਆਉਂਦਾ ਹੈ? ਕਿੰਨੀ ਤਰੀਕ ਨੂੰ ਆਉਂਦਾ ਹੈ? ਲੋਹੜੀ ਦਾ ਤਿਉਹਾਰ ਹਰ ਸਾਲ 13 ਤਰੀਕ ਨੂੰ, 13 ਜਨਵਰੀ ਨੂੰ ਆਉਂਦਾ ਹੈ। ਲੋਹੜੀ ਦਾ ਤਿਉਹਾਰ ਹਰ ਸਾਲ 13 ਜਨਵਰੀ ਨੂੰ ਆਉਂਦਾ ਹੈ।
ਲੋਹੜੀ ਵਾਲੇ ਦਿਨ ਬੱਚੇ ਕਿੰਨਾ ਘਰ ਲੋਹੜੀ ਮੰਗਣ ਜਾਂਦੇ ਹਨ? ਲੋਹੜੀ ਵਾਲੇ ਦਿਨ, ਲੋਹੜੀ ਵਾਲੇ ਦਿਨ ਬੱਚੇ ਕਿੰਨਾ ਘਰ ਲੋਹੜੀ ਮੰਗਣ ਜਾਂਦੇ ਹਨ? ਕਿੰਨਾ ਘਰ ਲੋਹੜੀ ਮੰਗਣ ਜਾਂਦੇ ਹਨ? ਲੋਹੜੀ ਵਾਲੇ ਦਿਨ ਬੱਚੇ ਕਿੰਨਾ ਘਰ ਲੋਹੜੀ ਮੰਗਣ ਜਾਂਦੇ ਹਨ? ਲੋਹੜੀ ਵਾਲੇ ਦਿਨ ਬੱਚੇ ਉਹਨਾਂ ਘਰ ਲੋਹੜੀ ਮੰਗਣ ਜਾਂਦੇ ਹਨ ਜਿਨ੍ਹਾਂ ਘਰ ਨਵਾਂ ਵਿਆਹ ਹੋਇਆ ਹੋਵੇ, ਜਿਨ੍ਹਾਂ ਦੇ ਘਰ ਮੁੰਡੇ ਦਾ ਵਿਆਹ ਹੋਇਆ ਹੋਵੇ ਜਾਂ ਬੱਚੇ ਨੇ ਜਨਮ ਲਿਆ ਹੋਵੇ। ਹੁਣ ਤੁਸੀਂ ਦੇਖੋ, ਪਹਿਲੇ ਤਾਂ ਲੋਕੀ ਮੁੰਡਿਆਂ ਦੀ ਲੋਹੜੀ ਵੰਡਦੇ ਸੀ, ਪਰ ਅੱਜ ਕੱਲ੍ਹ ਚਾਹੇ ਕੁੜੀ ਨੇ ਜਨਮ ਲਿਆ, ਚਾਹੇ ਮੁੰਡੇ ਨੇ ਜਨਮ ਲਿਆ, ਕਿਸੇ ਦੇ ਵਿੱਚ ਵੀ ਕੋਈ ਭੇਦਭਾਵ ਨਾ ਕਰਕੇ ਅੱਜ ਕੱਲ੍ਹ ਹਰ ਕੋਈ ਜਿਹੜਾ ਹੈ, ਚਾਹੇ ਕੁੜੀ ਹੋਵੇ, ਚਾਹੇ ਮੁੰਡਾ ਹੋਵੇ, ਸਭ ਦੀ ਲੋਹੜੀ ਜਿਹੜੀ ਹੈ ਬੜੀ ਧੂਮ-ਧਾਮ ਨਾਲ ਮਨਾਉਂਦੇ ਨੇ। ਸੋ ਲੋਹੜੀ ਵਾਲੇ ਦਿਨ ਬੱਚੇ ਕਿਹਨਾਂ ਦੇ ਘਰ ਲੋਹੜੀ ਮੰਗਣ ਜਾਂਦੇ ਨੇ? ਜਿਨ੍ਹਾਂ ਦੇ ਘਰ ਬੱਚੇ ਨੇ ਜਨਮ ਲਿਆ ਹੋਵੇ ਜਾਂ ਜਿਨ੍ਹਾਂ ਦੇ ਘਰ ਮੁੰਡੇ ਦਾ ਵਿਆਹ ਹੋਇਆ ਹੋਵੇ। ਲੋਹੜੀ ਤੋਂ ਅਗਲੇ ਦਿਨ ਕੀ ਹੁੰਦਾ ਹੈ? ਲੋਹੜੀ ਤੋਂ ਅਗਲੇ ਦਿਨ, ਲੋਹੜੀ ਤੋਂ ਅਗਲੇ ਦਿਨ ਕੀ ਹੁੰਦਾ ਹੈ? ਲੋਹੜੀ ਤੋਂ ਅਗਲੇ ਦਿਨ ਬੇਟੇ ਕੀ ਹੁੰਦਾ ਹੈ? ਮਾਘੀ ਹੁੰਦੀ ਹੈ। ਲੋਹੜੀ ਤੋਂ ਅਗਲੇ ਦਿਨ ਮਾਘੀ ਦਾ ਤਿਉਹਾਰ ਹੁੰਦਾ ਹੈ। ਮਾਘੀ ਜਿਹੜੀ ਹੈ, ਮਾਘੀ ਵਾਲੇ ਦਿਨ ਦੇਸੀ ਮਹੀਨਾ ਜਿਹੜਾ ਹੈ, ਸੰਗਰਾਂਦ ਹੁੰਦੀ ਹੈ ਨਾ ਮਾਘੀ ਵਾਲੇ ਦਿਨ, ਤੇ ਦੇਸੀ ਮਹੀਨਾ ਮਾਘ ਦਾ ਮਹੀਨਾ ਚੜ੍ਹ ਜਾਂਦਾ ਹੈ। ਇਸ ਦਿਨ ਜਿਹੜਾ ਹੈ ਇਸ਼ਨਾਨ, ਲੋਕੀ ਜਿਹੜੇ ਹੈ ਇਸ਼ਨਾਨ ਕਰਦੇ ਨੇ। ਪਵਿੱਤਰ ਇਸ਼ਨਾਨ ਕਰਨਾ ਜਿਹੜਾ ਹੈ ਸਰੋਵਰ ਦੇ ਵਿੱਚ, ਧਾਰਮਿਕ ਸਥਾਨਾਂ 'ਤੇ ਇਸ਼ਨਾਨ ਕਰਨਾ ਪਵਿੱਤਰ ਸਮਝਿਆ ਜਾਂਦਾ ਅਤੇ ਲੋਕੀ ਧਾਰਮਿਕ ਸਥਾਨਾਂ 'ਤੇ ਇਸ਼ਨਾਨ ਕਰਨ ਜਾਂਦੇ ਨੇ। ਠੀਕ ਹੈ, ਲੋਹੜੀ ਤੋਂ ਅਗਲੇ ਦਿਨ ਮਾਘੀ ਦਾ ਤਿਉਹਾਰ ਹੁੰਦਾ ਅਤੇ ਲੋਕੀ ਇਸ ਦਿਨ ਧਾਰਮਿਕ ਸਥਾਨਾਂ 'ਤੇ ਇਸ਼ਨਾਨ ਕਰਨ ਜਾਂਦੇ ਨੇ। ਠੀਕ ਆ, ਅਤੇ ਜਿਹੜੀ ਪੋਹ ਵਾਲੇ ਦਿਨ ਅਸੀਂ ਜਿਹੜੀਆਂ ਚੀਜ਼ਾਂ ਬਣਾਈਆਂ ਹੁੰਦੀਆਂ, ਜਿਵੇਂ ਸਾਗ ਬਣਾਉਂਦੇ ਹਾਂ, ਖਿਚੜੀ ਬਣਾਉਂਦੇ ਹਾਂ, ਰੋਹ ਦੀ ਖੀਰ ਬਣਾਉਂਦੇ ਹਾਂ ਨਾ, ਇਹਨਾਂ ਚੀਜ਼ਾਂ ਦਾ ਸ਼ਗਨ ਮੰਨਿਆ ਜਾਂਦਾ। ਅਤੇ ਨਾਲੇ ਕਿਹਾ ਜਾਂਦਾ ਨਾ ਕਿ ਪੋਹ ਰਿੱਧੀ ਮਾਘ ਖਾਧੀ। ਬੱਚੇ, ਪੋਹ ਵਾਲੇ ਦਿਨ ਰਿੰਨ੍ਹ ਕੇ ਇਹਨਾਂ ਚੀਜ਼ਾਂ ਨੂੰ ਅਸੀਂ ਮਾਘ ਵਾਲੇ ਦਿਨ ਸ਼ਗਨ ਵਜੋਂ ਜਿਹੜਾ ਵਾ ਖਾਈਦਾ ਅਤੇ ਸ਼ਗਨ ਕੀਤਾ ਜਾਂਦਾ ਇਹਨਾਂ ਚੀਜ਼ਾਂ ਦਾ। ਸੋ ਇੱਥੇ ਆਪਾਂ ਆਨਸਰ ਕੀ ਦੇਵਾਂਗੇ? ਲੋਹੜੀ ਤੋਂ ਅਗਲੇ ਦਿਨ ਕੀ ਹੁੰਦਾ ਹੈ? ਲੋਹੜੀ ਤੋਂ ਅਗਲੇ ਦਿਨ ਮਾਘੀ ਦਾ ਤਿਉਹਾਰ ਹੁੰਦਾ ਹੈ। ਇਸ ਦਿਨ ਲੋਕੀ ਜਿਹੜਾ ਧਾਰਮਿਕ ਸਥਾਨਾਂ 'ਤੇ ਇਸ਼ਨਾਨ ਕਰਦੇ ਹਨ। ਧਾਰਮਿਕ ਸਥਾਨਾਂ 'ਤੇ ਇਸ਼ਨਾਨ ਕਰਨਾ ਸ਼ੁਭ ਮੰਨਿਆ ਜਾਂਦਾ। ਨੈਕਸਟ ਦੇਖੋ, ਧੂਣੀਆਂ ਬਾਲ ਕੇ ਲੋਕ ਕਿਸ ਨੂੰ ਦੂਰ ਭਜਾਉਂਦੇ ਹਨ? ਜਾਂ ਧੂਣੀ ਬਾਲ ਕੇ ਲੋਕ, ਧੂਣੀਆਂ ਬਾਲ ਕੇ ਲੋਕ ਬਾਲ ਕੇ ਲੋਕ ਕਿਸ ਨੂੰ ਦੂਰ ਭਜਾਉਂਦੇ ਹਨ? ਕਿਸ ਨੂੰ ਦੂਰ ਭਜਾਉਂਦੇ ਹਨ? ਧੂਣੀਆਂ ਬਾਲ ਕੇ ਲੋਕ ਕਿਸ ਨੂੰ ਦੂਰ ਭਜਾਉਂਦੇ ਹਨ? ਧੂਣੀਆਂ ਬਾਲ ਕੇ ਲੋਕ ਕਿਸ ਨੂੰ ਦੂਰ ਭਜਾਉਂਦੇ ਹਨ? ਧੂਣੀਆਂ ਬਾਲ ਕੇ ਲੋਕ ਠੰਡ ਨੂੰ ਦੂਰ ਭਜਾਉਂਦੇ ਹਨ। ਤੇ ਸਾਰੇ ਜਿਹੜੇ ਹੈ ਧੂਣੀ ਬਾਲ ਕੇ ਧੂਣੀ ਨੂੰ ਸੇਕਦੇ ਨੇ ਤੇ ਠੰਡ ਨੂੰ ਦੂਰ ਭਜਾਉਂਦੇ ਨੇ। ਲੋਹੜੀ ਵਾਲੇ ਘਰ ਬੱਚੇ ਕਿਵੇਂ ਜਾਂਦੇ ਨੇ ਤੇ ਉੱਥੋਂ ਲੋਕ ਉਹਨਾਂ ਨੂੰ ਕੀ ਕੁਝ ਦਿੰਦੇ ਨੇ? ਲੋਹੜੀ ਵਾਲੇ ਦਿਨ ਲੋਕ, ਲੋਹੜੀ ਵਾਲੇ ਦਿਨ ਬੱਚੇ, ਲੋਹੜੀ ਵਾਲੇ ਘਰ ਬੱਚੇ, ਲੋਹੜੀ ਵਾਲੇ ਘਰ ਬੱਚੇ ਕਿਵੇਂ ਜਾਂਦੇ ਹਨ ਤੇ ਉਹਨਾਂ ਨੂੰ ਕੀ ਕੁਝ ਦਿੱਤਾ ਜਾਂਦਾ ਹੈ? ਉਹਨਾਂ ਨੂੰ ਕੀ ਕੁਝ ਦਿੱਤਾ ਜਾਂਦਾ ਹੈ? ਲੋਹੜੀ ਵਾਲੇ ਦਿਨ ਲੋਹੜੀ ਵਾਲੇ ਘਰ ਬੱਚੇ ਸੱਜ ਧੱਜ ਕੇ, ਤਿਆਰ ਹੋ ਕੇ, ਨਵੇਂ ਨਵੇਂ ਕੱਪੜੇ ਪਾ ਕੇ ਜਾਂਦੇ ਹਨ। ਤੇ ਜਿਹੜੇ ਘਰ ਦੇ ਵਿੱਚ ਜਿਹੜੀ ਆ, ਚਾਹੇ ਲੋਹੜੀ ਹੋਵੇ ਚਾਹੇ ਨਾ ਹੋਵੇ, ਬੱਚੇ ਹਰ ਘਰ ਵਿੱਚੋਂ ਲੋਹੜੀ ਮੰਗਦੇ ਨੇ ਤੇ ਲੋਕ ਉਹਨਾਂ ਨੂੰ ਆਪਣੀ ਖੁਸ਼ੀ ਵਜੋਂ ਕੋਈ ਰਿਓੜੀਆਂ, ਫੁੱਲੇ, ਮੂੰਗਫਲੀ ਜਾਂ ਮਠਿਆਈ ਜਾਂ ਪੈਸੇ ਆਦਿ ਚੀਜ਼ਾਂ ਉਹਨਾਂ ਨੂੰ ਦਿੰਦੇ ਨੇ। ਲੋਹੜੀ ਵਾਲੇ ਘਰ ਬੱਚੇ, ਜਿਨ੍ਹਾਂ ਦੇ ਘਰ ਖਾਸ ਤੌਰ 'ਤੇ ਲੋਹੜੀ ਹੋਵੇ, ਉਹਨਾਂ ਘਰ ਦੇ ਬੱਚੇ ਲੋਹੜੀ ਲੈਣ ਜਾਂਦੇ ਹੀ ਜਾਂਦੇ ਨੇ, ਪਰ ਅਗਰ ਉਹ ਕਿਸੇ ਹੋਰ ਦੇ ਘਰ ਵਿੱਚ ਵੀ ਜਾਂਦੇ ਨੇ ਲੋਹੜੀ ਮੰਗਣ, ਤਾਂ ਹਰ ਕੋਈ ਉਹਨਾਂ ਨੂੰ ਆਪਣੀ ਜਿਹੜੀ ਹੈ ਸ਼ਰਧਾ ਮੁਤਾਬਿਕ ਜਿਹੜਾ ਕੋਈ ਉਹਨਾਂ ਨੂੰ ਮਠਿਆਈ, ਕੋਈ ਪੈਸੇ, ਕੋਈ ਮੂੰਗਫਲੀ, ਕੋਈ ਫੁੱਲੇ ਆਦਿ ਚੀਜ਼ਾਂ ਦਿੰਦੇ ਹਨ। ਦੇਖੋ, ਹਾਂਜੀ, ਹੁਣ ਲੋਹੜੀ ਵਾਲੇ ਦਿਨ ਘਰਾਂ ਵਿੱਚ ਕੀ ਕੀ ਕੀਤਾ ਜਾਂਦਾ ਹੈ? ਲੋਹੜੀ ਵਾਲੇ ਦਿਨ ਘਰਾਂ ਵਿੱਚ, ਲੋਹੜੀ ਵਾਲੇ ਦਿਨ ਘਰਾਂ ਵਿੱਚ, ਘਰਾਂ ਵਿੱਚ ਕੀ ਕੁਝ ਕੀਤਾ ਜਾਂਦਾ ਹੈ? ਕੀਤਾ ਜਾਂਦਾ ਹੈ। ਹੁਣ ਤੁਸੀਂ ਦੇਖੋ, ਲੋਹੜੀ ਵਾਲੇ ਦਿਨ ਆਪਾਂ ਕੀ ਕੁਝ ਕਰਦੇ ਹਾਂ। ਬੱਚੇ ਸਾਰੇ ਬੜੇ ਉਤਸ਼ਾਹਿਤ ਹੁੰਦੇ ਨੇ, ਹੈ ਨਾ? ਲੋਹੜੀ ਵਾਲੇ ਦਿਨ ਘਰਾਂ ਵਿੱਚ ਗੱਚਕ, ਮੂੰਗਫਲੀ, ਰਿਓੜੀਆਂ, ਮਠਿਆਈਆਂ ਆਦਿ ਕਈ ਚੀਜ਼ਾਂ ਘਰਾਂ ਵਿੱਚ ਆਉਂਦੀਆਂ ਨੇ। ਬੱਚੇ ਰਲ ਕੇ ਉਹਨਾਂ ਨੂੰ ਖਾਂਦੇ ਨੇ। ਸਵੇਰ ਤੋਂ ਹੀ ਜਿਹੜੇ ਆ ਸਾਡੇ ਘਰ ਕਈ ਤਰ੍ਹਾਂ ਦੇ ਪਕਵਾਨ ਬਣਨੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ, ਜਿਵੇਂ ਸਾਗ, ਖਿਚੜੀ, ਖੀਰ, ਹੋਰ ਕਈ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਬਣਨੇ ਸ਼ੁਰੂ ਹੋ ਜਾਂਦੇ ਨੇ। ਫਿਰ ਸਾਰਾ ਦਿਨ ਅਸੀਂ ਬੱਚੇ ਕੀ ਕਰਦੇ ਨੇ, ਛੱਤ 'ਤੇ ਪਤੰਗਾਂ ਵੀ ਉਡਾਉਂਦੇ ਨੇ। ਘਰਾਂ ਦੇ ਵਿੱਚ ਇੱਕ ਦੂਜੇ ਨੂੰ ਅਸੀਂ ਜਾ ਕੇ ਲੋਹੜੀ ਵੰਡਦੇ ਹਾਂ, ਜਿਨ੍ਹਾਂ ਦੇ ਘਰ ਖਾਸ ਤੌਰ 'ਤੇ ਲੋਹੜੀ ਹੁੰਦੀ ਆ। ਰਾਤ ਵੇਲੇ ਧੂਣੀ ਬਾਲੀ ਜਾਂਦੀ ਆ। ਜਿਨ੍ਹਾਂ ਦੇ ਘਰ ਲੋਹੜੀ ਹੁੰਦੀ ਹੈ, ਲੋਕ ਉਹਨਾਂ ਨੂੰ ਆਪਣੇ ਘਰ ਆਉਣ ਦਾ ਸੱਦਾ ਦੇ ਕੇ ਆਉਂਦੇ ਨੇ। ਰਾਤ ਨੂੰ ਜਿਹੜੇ ਹੈ ਖੁਸ਼ੀ ਦੇ ਵਿੱਚ ਧੂਣੀ ਬਾਲ ਕੇ, ਭੁੱਗਾ ਬਾਲ ਕੇ, ਸਾਰੇ ਭੁੱਗੇ ਦੇ ਆਲੇ ਦੁਆਲੇ ਬੈਠ ਕੇ ਨੱਚਦੇ, ਟੱਪਦੇ, ਗਾਉਂਦੇ ਨੇ। ਠੀਕ ਹੈ, ਨੈਕਸਟ ਦੇਖੋ। ਨੈਕਸਟ ਪ੍ਰਸ਼ਨ ਦੇਖੋ, ਲੋਹੜੀ ਵਾਲੇ ਦਿਨ ਘਰਾਂ ਵਿੱਚ ਸਵਾਦ ਨਾਲ ਕੀ ਕੁਝ ਖਾਧਾ ਜਾਂਦਾ ਹੈ? ਲੋਹੜੀ ਵਾਲੇ ਦਿਨ ਘਰਾਂ ਵਿੱਚ ਕੀ ਕੁਝ ਸਵਾਦ ਨਾਲ ਖਾਧਾ ਜਾਂਦਾ ਹੈ? ਕੀ ਕੁਝ ਸਵਾਦ ਨਾਲ ਖਾਧਾ ਜਾਂਦਾ ਹੈ? ਖਾਧਾ ਜਾਂਦਾ ਹੈ। ਸਵਾਦ ਨਾਲ ਖਾਧਾ ਜਾਂਦਾ ਹੈ। ਲੋਹੜੀ ਵਾਲੇ ਦਿਨ ਘਰਾਂ ਵਿੱਚ ਕੀ ਕੁਝ ਸਵਾਦ ਨਾਲ ਖਾਧਾ ਜਾਂਦਾ ਹੈ? ਲੋਹੜੀ ਵਾਲੇ ਦਿਨ ਘਰਾਂ ਵਿੱਚ ਬੜੇ ਹੀ ਸਵਾਦ ਨਾਲ ਰਿਉੜੀਆਂ, ਗੱਚਕ, ਮੂੰਗਫਲੀ, ਮਠਿਆਈਆਂ ਆਦਿ ਚੀਜ਼ਾਂ ਖਾਧੀਆਂ ਜਾਂਦੀਆਂ ਹਨ। ਲੋਹੜੀ ਵਾਲੇ ਦਿਨ ਬੜੀ ਹੀ ਚਾਅ ਨਾਲ, ਸੁਆਦਾਂ ਨਾਲ ਘਰਾਂ ਵਿੱਚ ਮੂੰਗਫਲੀ, ਰਿਉੜੀਆਂ, ਗੱਚਕ, ਮੂੰਗਫਲੀ ਆਦਿ ਚੀਜ਼ਾਂ ਖਾਧੀਆਂ ਜਾਂਦੀਆਂ ਹਨ। ਸਾਨੂੰ ਆਪਣੇ ਤਿਉਹਾਰ ਕਿਵੇਂ ਮਨਾਉਣੇ ਚਾਹੀਦੇ ਹਨ? ਸਾਨੂੰ ਆਪਣੇ ਸਾਰੇ ਤਿਉਹਾਰ ਜਾਂ ਸਾਨੂੰ ਆਪਣੇ ਤਿਉਹਾਰ ਕਿਵੇਂ ਮਨਾਉਣੇ ਚਾਹੀਦੇ ਹਨ? ਕਿਵੇਂ ਮਨਾਉਣੇ ਚਾਹੀਦੇ ਹਨ? ਯੈਸ, ਸਾਨੂੰ ਆਪਣੇ ਤਿਉਹਾਰ ਰਲ ਮਿਲ ਕੇ ਪਿਆਰ ਨਾਲ ਮਨਾਉਣੇ ਚਾਹੀਦੇ ਹਨ। ਸਾਨੂੰ ਆਪਣੇ ਤਿਉਹਾਰ ਖੁਸ਼ੀ ਖੁਸ਼ੀ ਰਲ ਮਿਲ ਕੇ ਇੱਕ ਦੂਜੇ ਨਾਲ ਪਿਆਰ ਨਾਲ ਮਨਾਉਣੇ ਚਾਹੀਦੇ ਹਨ। ਨੈਕਸਟ ਦੇਖੋ, ਸਾਡੇ ਤਿਉਹਾਰ ਕਿਸ ਦਾ ਅੰਗ ਹਨ ਤੇ ਉਸ ਨੂੰ ਬਚਾਉਣ ਲਈ ਕੀ ਕਰਨਾ ਚਾਹੀਦਾ ਹੈ? ਸਾਡੇ ਤਿਉਹਾਰ ਕਿਸ ਦਾ ਅੰਗ ਹਨ? ਕਿਸ ਦਾ ਅੰਗ ਹਨ?
ਤੇ ਉਸ ਨੂੰ ਬਚਾਉਣ ਲਈ ਕੀ ਕਰਨਾ ਚਾਹੀਦਾ ਹੈ? ਕੀ ਕਰਨਾ ਚਾਹੀਦਾ ਹੈ? ਚਾਹੀਦਾ ਹੈ। ਸਾਡੇ ਤਿਉਹਾਰ ਕਾਹਦਾ ਅੰਗ ਨੇ? ਸੱਭਿਆਚਾਰ ਦਾ ਅੰਗ ਨੇ। ਇਹ ਸਾਡਾ ਅਮੁੱਲਾ ਵਿਰਸਾ ਹੈ, ਜਿਸ ਨੂੰ ਸਾਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ ਤੇ ਇਸ ਨੂੰ ਬਚਾਉਣ ਲਈ ਸਾਨੂੰ ਆਪਣੇ ਵਿਰਸੇ ਨੂੰ ਬਚਾਉਣਾ ਚਾਹੀਦਾ ਹੈ। ਸਾਡੇ ਤਿਉਹਾਰ ਸਾਡੇ ਸੱਭਿਆਚਾਰ ਦਾ ਅੰਗ ਨੇ। ਇਹ ਸਾਡਾ ਅਮੁੱਲਾ ਵਿਰਸਾ ਹੈ ਤੇ ਸਾਨੂੰ ਉਸ ਨੂੰ ਬਚਾਉਣ ਲਈ ਸਾਨੂੰ ਆਪਣੇ ਵਿਰਸੇ ਨੂੰ ਸਾਂਭਣਾ ਚਾਹੀਦਾ ਹੈ। ਸੋ ਬੱਚੇ, ਇਹ ਸੀ ਸਾਡੇ ਸ਼ਬਦ ਅਰਥ ਤੇ ਪ੍ਰਸ਼ਨ ਉੱਤਰ। ਹੁਣ ਅਸੀਂ ਬੈਕ ਐਕਸਰਸਾਈਜ਼ ਡਿਸਕਸ ਕਰਾਂਗੇ। ਸੋ ਬੇਟਾ, ਜਿਸ ਤਰ੍ਹਾਂ ਇਹਦੇ ਵਿੱਚ ਖਾਲੀ ਥਾਵਾਂ ਜਾਂ ਸਹੀ ਗਲਤ ਨਹੀਂ ਹੈਗੇ, ਤੁਹਾਨੂੰ ਆ ਸਕਦੇ ਆ, ਵਾਕ ਬਣਾਓ ਕਿਤੋਂ ਵੀ ਆ ਸਕਦੇ ਆ, ਠੀਕ ਹੈ? ਸੋ ਪੇਜ ਨੰਬਰ 83 ਕੱਢੋ, ਬਹੁ ਵਿਕਲਪੀ ਪ੍ਰਸ਼ਨ। ਲੋਹੜੀ ਦਾ ਤਿਉਹਾਰ ਕਿਸ ਮੌਸਮ ਵਿੱਚ ਆਉਂਦਾ ਹੈ? ਵਰਖਾ ਦੇ, ਗਰਮੀ ਦੇ, ਠੰਡ ਦੇ, ਪਤਝੜ ਦੇ। ਕਿਹੜੇ ਮੌਸਮ 'ਚ ਆਉਂਦਾ ਹੈ? ਠੰਡ ਦੇ। ਲੋਕ ਕੀ ਬਾਲ ਕੇ ਲੋਹੜੀ ਮਨਾਉਂਦੇ ਨੇ? ਗੈਸ, ਧੂਣੀ, ਚੁੱਲ੍ਹਾ, ਕਾਗਜ਼। ਕੀ ਬਾਲ ਕੇ ਲੋਹੜੀ ਮਨਾਉਂਦੇ ਨੇ? ਧੂਣੀ। ਲੋਹੜੀ ਵਾਲੇ ਦਿਨ ਲੋਕ ਕੀ ਕੀ ਖਾਂਦੇ ਨੇ? ਰਿਉੜੀਆਂ ਗੱਚਕ, ਦਾਲ ਚੌਲ, ਪੂੜੀ ਛੋਲੇ, ਪਰੌਂਠੇ। ਕੀ ਖਾਂਦੇ ਨੇ? ਰਿਉੜੀਆਂ ਗੱਚਕ। ਸਾਡੇ ਤਿਉਹਾਰ ਮੇਲੇ ਕਿਸ ਦੇ ਅੰਗ ਹਨ? ਸਾਡੇ ਸੱਭਿਆਚਾਰ ਦੇ, ਸੁਸਾਇਟੀ ਦੇ, ਮੌਜ ਮਸਤੀ ਦੇ, ਗੁਰਦੁਆਰੇ ਮੰਦਰਾਂ ਦੇ। ਕਿਹਦੇ ਅੰਗ ਨੇ? ਸੱਭਿਆਚਾਰ ਦੇ। ਡੀਜੇ ਤੇ ਲੋਕ ਕੀ ਕਰਦੇ ਨੇ? ਗੀਤ ਸੁਣਾਉਂਦੇ ਨੇ, ਭੰਗੜਾ ਪਾਉਂਦੇ ਨੇ, ਕਹਾਣੀਆਂ ਸੁਣਾਉਂਦੇ ਨੇ, ਕਵਿਤਾਵਾਂ ਪੜ੍ਹਦੇ ਨੇ। ਡੀਜੇ ਤੇ ਲੋਕ ਕੀ ਕਰਦੇ ਨੇ? ਭੰਗੜੇ ਪਾਉਂਦੇ ਨੇ। ਸੋ ਬੱਚੇ, ਇਹ ਸੀ ਸਾਡਾ ਜਿਹੜਾ ਚੈਪਟਰ ਪਾਠ 11, ਲੋਹੜੀ ਦਾ ਤਿਉਹਾਰ। ਸੋ ਤੁਹਾਡਾ ਅੱਜ ਦਾ ਕੰਮ ਕੀ ਹੈ ਕਿ ਜਿਹੜੇ ਪ੍ਰਸ਼ਨ ਅੱਜ ਅਸੀਂ ਹੋਮਵਰਕ ਕਾਪੀ ਦੇ ਉੱਪਰ, ਸੌਰੀ, ਕਲਾਸ ਵਰਕ ਕਾਪੀ ਦੇ ਉੱਪਰ ਸ਼ਬਦ ਅਰਥ ਤੇ ਕੁਐਸਚਨ ਆਨਸਰ ਡਿਸਕਸ ਕੀਤੇ ਨੇ, ਬੇਟੇ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਰਿਵਾਈਜ਼ ਵੀ ਕਰਨਾ ਹੈ। ਤੇ ਇਹਦੀ ਬੈਕ ਐਕਸਰਸਾਈਜ਼ ਜਿਹੜੀ ਹੈ, ਇਹਦੇ ਵਿੱਚ ਸਿਰਫ ਬਹੁ ਵਿਕਲਪੀ ਪ੍ਰਸ਼ਨ ਨੇ। ਤੁਹਾਨੂੰ ਬੈਕ ਐਕਸਰਸਾਈਜ਼ ਬੇਟੇ ਕਿਤੋਂ ਵੀ ਆ ਸਕਦੀ ਹੈ, ਠੀਕ ਹੈ? ਵਾਕ ਬਣਾਓ, ਬੈਕ ਐਕਸਰਸਾਈਜ਼ ਕਿਤੋਂ ਵੀ ਆ ਸਕਦੀ ਹੈ। ਤੇ ਤੁਹਾਡਾ ਹੋਮਵਰਕ ਕੀ ਹੈ? ਤੁਸੀਂ ਇਹਦੇ ਜਿਹੜੇ ਹੈ 10 ਪ੍ਰਸ਼ਨ ਜਿਹੜੇ ਅੱਜ ਅਸੀਂ ਕਲਾਸ ਵਰਕ 'ਚ ਕੀਤੇ ਨੇ, ਇਹਨਾਂ ਨੂੰ ਤੁਸੀਂ ਸਮਝ ਕੇ, ਚੈਪਟਰ ਰੀਡ ਕਰਕੇ ਹੋਮਵਰਕ ਕਾਪੀ ਦੇ ਉੱਪਰ ਜਿਹੜੇ ਹੈ ਰਾਈਟ ਕਰਨੇ ਆ। ਓਕੇ ਬੱਚੇ, God bless you all. Good, take care of yourself. Have a nice day. Goodbye.